ਮੈਨੀਟੋਬਾ ਦੇ ਸਵਾਨ ਰਿਵਰ ਕਸਬੇ ਲਾਗੇ ਮੰਗਲਵਾਰ ਸਵੇਰੇ ਬਰਫ਼ੀਲੇ ਮੌਸਮ ਦੀ ਤਿਲਕਣ ਕਾਰਨ ਹਾਈਵੇ ਤੇ ਇੱਕ ਸਕੂਲ ਬੱਸ ਪਲਟ ਗਈ, ਜਿਸ ਵਿੱਚ ਕਈ ਬੱਚਿਆਂ ਦੇ ਗੰਭੀਰ ਸੱਟਾਂ ਵੀ ਲੱਗੀਆਂ ਹਨ। ਆਰਸੀਐਮਪੀ ਅਨੁਸਾਰ ਇਹ ਹਾਦਸਾ ਹਾਈਵੇ 10 ਤੇ ਮੈਫਕਿਨ ਤੋਂ ਲਗਭਗ 13 ਕਿਲੋਮੀਟਰ ਦੂਰ ਦੱਖਣ ਵੱਲ ਵਾਪਰਿਆ। ਸਵੇਰੇ ਤਕਰੀਬਨ 8:30 ਵਜੇ ਪੁਲਿਸ ਨੂੰ ਇਸ ਘਟਨਾ ਸੰਬੰਧੀ ਜਾਣਕਾਰੀ ਵੀ ਮਿਲੀ। ਪੁਲਿਸ ਨੇ ਦੱਸਿਆ ਕਿ ਚਾਰ ਲੋਕਾਂ ਨੂੰ ਗੰਭੀਰ ਪਰ ਜਾਨ ਦਾ ਖਤਰਾ ਨਾ ਬਣਨ ਵਾਲੀਆਂ ਸੱਟਾਂ ਆਈਆਂ ਹਨ ਅਤੇ ਉਹਨਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਹੈ। ਇਸ ਤੋਂ ਇਲਾਵਾ ਕਈ ਹੋਰ ਵਿਦਿਆਰਥੀਆਂ ਨੂੰ ਮੌਕੇ ਤੇ ਮੁੱਢਲਾ ਇਲਾਜ ਦਿੱਤਾ ਗਿਆ ਤੇ ਬਾਅਦ ਵਿੱਚ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਇਹ ਬੱਸ ਸਪੋਟਾਵੇਕ ਕ੍ਰੀ ਨੇਸ਼ਨ ਐਜੂਕੇਸ਼ਨ ਅਥਾਰਟੀ ਦੀ ਸੀ। ਇਸ ਵਿੱਚ 9ਵੀਂ ਤੇ 12ਵੀਂ ਗ੍ਰੇਡ ਤੱਕ ਦੇ ਲਗਭਗ 15 ਵਿਦਿਆਰਥੀ ਸਵਾਰ ਸਨ। ਸਪੋਟਾਵੇਕ ਕ੍ਰੀਕ ਨੇਸ਼ਨ ਦੇ ਚੀਫ ਨੈਲਸਨ ਜਿਨੇਲ ਨੇ ਮੀਡੀਆ ਨੂੰ ਦੱਸਿਆ ਕਿ ਪਹਿਲਾਂ ਉਹਨਾਂ ਨੂੰ ਲੱਗਿਆ ਸੀ ਕਿ ਬੱਸ ਵਿੱਚ ਘੱਟ ਬੱਚੇ ਹਨ। ਉਹਨਾਂ ਕਿਹਾ ਕਿ ਇੱਕ ਦਿਨ ਪਹਿਲਾਂ ਪਏ ਮੀਂਹ ਅਤੇ ਸੜਕ ਤੇ ਜ਼ਿਆਦਾ ਬਰਫ਼ ਹੋਣ ਕਾਰਨ ਬੱਸ ਦਾ ਸੰਤੁਲਨ ਵਿਗੜ ਗਿਆ ਤੇ ਉਹ ਪਲਟ ਗਈ। ਚੀਫ ਨੇ ਦੱਸਿਆ ਕਿ ਐਮਰਜੈਂਸੀ ਸਰਵਿਸ ਤੁਰੰਤ ਮੌਕੇ ਤੇ ਪਹੁੰਚ ਗਈਆਂ ਅਤੇ ਜ਼ਖਮੀਆਂ ਨੂੰ ਸਵਾਨ ਵੈਲੀ ਹੈਲਥ ਸੈਂਟਰ ਵਿੱਚ ਭਰਤੀ ਕਰਵਾਇਆ ਗਿਆ। ਵਿਦਿਆਰਥੀਆਂ ਦੇ ਮਾਪੇ ਵੀ ਆਪਣੇ ਬੱਚਿਆਂ ਕੋਲ ਪਹੁੰਚ ਗਏ ਹਨ ਅਤੇ ਹਸਪਤਾਲ ਵਿੱਚ ਹੀ ਹਨ। ਇਹ ਹਾਦਸੇ ਦੇ ਮੱਦੇਨਜ਼ਰ ਵਿਨੀਪੈਗ ਦੇ ਹੈਲਥ ਸੈਂਟਰ ਵਿੱਚ ਕੋਡ ਔਰੇਂਜ ਜਾਰੀ ਕੀਤਾ ਗਿਆ ਹੈ। ਕੋਡ ਔਰੇਂਜ ਆਮ ਤੌਰ ਤੇ ਵੱਡੇ ਹਾਦਸਿਆਂ, ਕਈ ਵਾਹਨਾਂ ਦੀ ਟੱਕਰ ਜਾਂ ਵੱਡੀ ਗਿਣਤੀ ਵਿੱਚ ਜ਼ਖਮੀ ਹੋਣ ਵਾਲੀਆਂ ਘਟਨਾਵਾਂ ਦੌਰਾਨ ਲਾਗੂ ਕੀਤਾ ਜਾਂਦਾ ਹੈ।